ਪਤਾ ਪਰ ਜੋ ਸਾਡੀ ਸਰਕਾਰ ਸੀ ਪੰਜਾਬ ਦੇ ਅੰਦਰ ਵੱਡੀ ਪੱਧਰ ਤੇ ਨਸ਼ਾ ਵੇਚਿਆ ਗਿਆ ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦ ਕਰਨ ਦਾ ਯਤਨ ਅਕਾਲੀ ਦਲ ਬੀਜੇਪੀ ਨੇ ਕੀਤਾ ਉਸ ਸਮੇਂ ਪਹਿਲੀ ਵਾਰ ਪੰਜਾਬ ਦੀ ਹਿਸਟਰੀ ਦੇ ਅੰਦਰ ਚਿੱਟੇ ਸ਼ਬਦ ਦਾ ਪ੍ਰਯੋਗ ਹੋਇਆ ਪਹਿਲੀ ਵਾਰ ਪੰਜਾਬ ਦੀ ਹਿਸਟਰੀ ਦੇ ਅੰਦਰ ਹਰਨ ਕੋਕੀਨ ਸਮੈਗ ਦਾ ਪ੍ਰਯੋਗ ਹੋਇਆ ਪਹਿਲੀ ਵਾਰ ਉਸ ਸਮੇਂ ਜਦੋਂ ਕਾਂਗਰਸ ਦੀ ਸਰਕਾਰ ਸੀ ਨੌਜਵਾਨਾਂ ਬਾਹਾਂ ਦੇ ਅੰਦਰ ਚਿੱਟੇ ਦਾ ਟੀਕਾ ਲਾ ਕੇ ਉਹਨਾਂ ਦੀ ਮੌਤ ਹੋਣ ਲੱਗੀ ਬਹੁਤ ਸਾਰੀਆਂ ਸਾਡੀਆਂ ਭੈਣਾਂ ਵਿਦਵਾਨਾ ਹੋ ਗਈਆਂ ਬਹੁਤ ਸਾਰੀਆਂ ਸਵੀਆਂ ਭੈਣਾਂ ਦੇ ਭਰਾ ਇਸ ਦੁਨੀਆ ਤੋਂ ਚਲੇ ਗਏ ਬਹੁਤ ਸਾਰੀਆਂ ਮਾਮਾ ਦੇ ਪੁੱਤ ਆਪਣੀ ਜਿਹੜੀ ਜਾਨ ਦੇ ਬੈਠੇ ਕਿਉਂਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਹਿਰ ਜਿਹੜਾ ਉਹ ਟਾਇਆ ਜਾ ਰਿਹਾ ਸੀ ਪੰਜਾਬ ਦੇ ਅੰਦਰ ਦਰਿਆ ਜਿਹੜਾ ਸੀ ਉਹ ਨਸ਼ਿਆਂ ਦਾ ਅਕਾਲੀ ਦਲ ਦੇ ਸਾਮ ਬਗਿਆਗਾ ਇਹ ਪੂਰਾ ਪੰਜਾਬ ਜਾਣਦਾਗਾ ਕਿਉਂਕਿ ਜਦ 2017 ਦੀ ਇਲੈਕਸ਼ਨ ਹੋ ਰਹੀ ਸੀ ਤਾਂ ਉਸ ਸਮੇਂ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਆ ਕੇ ਕੀ ਕਹਿ ਰਹੇ ਸੀ ਕਿ ਪੰਜਾਬ ਦਾ 70% ਨੌਜਵਾਨ ਨਸ਼ਾ ਦੇ ਵਿੱਚ ਫਸਿਆ ਹੋਇਆ ਹੈਗਾ ਇਹ ਕਾਂਗਰਸ ਦੀ ਨੇਸ਼ਨਲੀ ਲੀਡਰਸ਼ਿਪ ਕਹਿੰਦੇ ਸੀ ਰਾਹੁਲ ਗਾਂਧੀ ਕਹਿੰਦਾ ਸੀ ਇਹ ਗੱਲ ਆਕੇ ਪੰਜਾਬ ਦੀ ਸਟੇਜਾਂ ਦੇ ਉੱਤੇ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਨੇ ਨਸ਼ੇ ਦੇ ਵਪਾਰ ਕੀਤਾਗਾ ਪੰਜਾਬ ਨੂੰ ਬਰਬਾਦ ਕੀਤਾਗਾ ਔਰ ਉਸ ਸਮੇਂ ਉਹਨਾਂ ਦੇ ਜਿਹੜਾ ਕਾਂਗਰਸ ਪਾਰਟੀ ਵੱਲੋਂ ਸੀਐਮ ਦਾ ਕੈਂਡੀਡੇਟ ਸੀ ਕੈਪਟਨ ਅਮੰਦਰ ਸਿੰਘ ਉਹਨਾਂ ਨੇ ਠੀਕ ਦੰਦਵਾ ਸਾਹਿਬ ਤੋਂ ਠੀਕ 35 ਕਿਲੋਮੀਟਰ ਖੜੇ ਹੋ ਕੇ ਦੂਰ ਖੜੇ ਹੋ ਕੇ ਗੁਟਕਾ ਸਾਹਿਬ ਪੱਥੇ ਨੂੰ ਲਾ ਕੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਕਿ ਮੈਂ 4 ਹਫਤੇ ਤੇ ਨਸ਼ਾ ਖਤਮ ਕਰ ਦੂੰਗਾ ਪ੍ਰਭਾਉ ਪਰ ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈਗਾ ਫੇਰ ਨਰਾਸ਼ਾ ਹੋਈ 5 ਸਾਲ ਜੋ ਵਪਾਰ ਪੰਜਾਬ ਦੇ ਅੰਦਰ ਅਕਾਲੀ ਦਲ ਭਾਜੀਪੀ ਆ ਇਹ ਨਸ਼ਾ ਨਾ ਕਰਦੇ ਸੀ ਸਮਗਲਿੰਗ ਕਰਦੇ ਸੀ ਜੋ ਮਾਫੀਆ ਰਾਜ ਉਹਨਾਂ ਨੇ ਬਣਾਇਆ ਸੀ ਉਹੀ ਮਾਫੀਆ ਰਾਜ ਕੈਪਟਨ ਸਾਹਿਬ ਨੇ ਪੰਜਾਬ ਚਲਾਇਆ ਉਹੀ ਮਾਫੀਆ ਰਾਜ ਥੋੜਾ ਸਮੇਲੇ ਚੰਨੀ ਸਾਹਿਬ ਨੇ ਚਲਾਇਆ ਪੰਜਾਬ ਨੂੰ ਬਰਬਾਦ ਕਰਨ ਦਾ ਯਤਨ ਕੀਤਾ ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਕਿਸੇ 3 ਸਾਲਾਂ ਤੋਂ ਸਰਦਾਰ ਭਗਵੰਤ ਸਿਮਰ ਜੀ ਲਗਾਤਾਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲੱਗੇ ਹੋਏ ਨੇ ਲਗਾਤਾਰ ਮਸ਼ਹਹੇ ਤੇ ਬਾਹ ਹੋਇਆ ਹੁਣ ਜਦੋਂ ਅਸੀਂ ਉਸ ਲੜਾਈ ਨੂੰ ਅੰਤਮ ਯੁੱਧ ਦੇ ਵਿੱਚ ਤਬਦੀਲ ਕੀਤਾਗਾ ਤਾਂ بڑے بڑے ਮਗਰਮਖੜੇ ਜਾਣ ਲੱਗੇ ਵੱਡੇ ਵੱਡੇ ਲੋਕ ਫੜੇ ਜਾਣ ਲੱਗੇ ਜਿਨ੍ਹਾਂ ਨੇ ਚਿੱਟਾ ਵੇਚ ਕੇ ਨਸ਼ਾ ਵੇਚ ਕੇ ਮੈਸਮੰਨਾ ਪੰਜਾਬ ਦੇ ਅਥਾ ਧਨ ਕਮਾਇਆ ਅਥਾ ਪੈਸਾ ਕਮਾਇਆ ਲੋਕਾਂ ਨੇ ਲਾਸ਼ਾਂ ਤੇ ਰਾਜਨੀਤੀ ਕੀਤੀ ਬੱਚਿਆਂ ਦੇ ਉੱਤੇ ਰਾਜਨੀਤੀ ਕੀਤੀ ਤੇ ਆ ਜੋ ਪੈਸਾ ਜਿਹੜਾ ਕਮਾ ਕੇ ਸੀ ਉਹਦੇ ਖਿਲਾਫ ਕਾਰਵਾਈ ਕਰ ਰਿਆਂ ਤਾਂ ਹੁਣ ਸਾਰੇ ਇਕੱਠੇ ਹੋਗੇ ਹੁਣ ਕਾਂਗਰਸ ਪਾਰਟੀ ਵਾਲੇ ਕਾਲੀ ਦਲ ਨਾਲ ਮਿਲ ਗਏ ਹੁਣ ਕਾਂਗਰਸ ਪਾਰਟੀ ਵਾਲੇ ਭਾਰਤੀ ਜਨਤਾ ਪਾਰਟੀ ਨਾਲ ਮਿਲ ਗਏ ਕਿਉਂਕਿ ਸਾਰਿਆਂ ਦਾ ਮਸੌਕੜ ਇੱਕੋ ਹੀ ਆ ਸਾਰਿਆਂ ਨੇ ਸਮੇਂ ਪੰਜਾਬ ਵਿੱਚ ਚਾਹੇ ਸ਼ਰਾਬ ਦਾ mafia ਹੋਵੇ ਚਾਹੋ ਲੈਨ ਦਾ ਮਾਫੀਆ ਹੋਵੇ ਚਾਹੋ ਰੇਡ ਦਾ ਮਾਫੀਆ ਹੋਵੇ ਚਾਹੋ ਡਰੱਗ ਦਾ ਮਾਫੀਆ ਹੋਵੇ ਚਾਹੋ ਚਿੱਟੇ ਦਾ ਮਾਫੀਆ ਹੋਵੇ ਸਾਰੇ ਸਮੇਂ ਪੰਜਾਬ ਵਿੱਚ ਚੱਲਿਆ ਹੁਣ ਇਸੇ ਗੱਲ ਕਰਕੇ ਸਾਰੇ ਇਕੱਠੇ ਨੇ ਪਰ ਲੇਕੇ ਨਾਮ ਆ ਵੀ ਪਾਰਟੀ ਜਿਹੜੀ ਆ ਉਹ ਸਿਧਾਂਤਾਂ ਤੇ ਕਾਇਮ ਆ ਬਿਲਕੁਲ ਅਸੀਂ ਠੋਕ ਕੇ ਕਾਰਵਾਈ ਕਰ ਰਹੇ ਆ ਅੱਜ ਆਨਰੇਬਲ ਹਾਲਤ ਨੇ ਆ ਕਾਲੀਗਲ ਦੇ ਨੇਤਾ ਵਿਕਰਮ ਦਾ ਸਭ ਦਿਨ ਦਾ ਰਮਾਨ ਦਿੱਤਾਗਾ ਜਿਹੜੇ ਕੋਰਟ ਨੇ ਬਿਲਕੁਲ ਸਾਰੇ ਡਾਕੂਮੈਂਟ ਵਾਚ ਕੇ ਦੇਖ ਕੇ ਪਰਵਾਹ ਦਿੱਤਾਗਾ ਬਿਲਕੁਲ ਕਿਸੇ ਨੂੰ ਵਕਿਆ ਨਹੀਂ ਜਾਊਗਾ ਸਭ ਦੇ ਖਿਲਾਫ ਕਾਰਵਾਈ ਹੋਗੀ ਔਰ ਵੱਡੀ ਪੱਧਰ ਤੇ 500 ਕਰੋੜ ਤੋਂ ਉੱਪਰ ਦਾ ਵਪਾਰ ਜਿਹੜਾ ਉਹ ਨਿਕਲਿਆਗਾ ਕਿ 500 ਕਰੋੜ ਰੁਪਏ ਉੱਪਰ ਜਿਹੜਾ ਉਹਨਾਂ ਨੇ ਇਲੀਗਲ ਤਰੀਕੇ ਦੇ ਨਾਲ ਪੈਸਾ ਕਮਾਇਆ ਹੋਇਆ ਸੀਗਾ ਹਜੇ ਜਾਂਚ ਹੋ ਰਹੀ ਆ ਜਾਂਚ ਦੇ ਪਹਿਲੇ ਸਟੇਜ ਦੇ ਵਿੱਚ ਆ ਜਦੋਂ ਜਾਂਚ ਪੂਰੀ ਹੋਗੀ ਦੁਬਾਰਾ ਫੇਰ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਾਂਗੇ ਪਰ ਲੇਕਿਨ ਪੰਜਾਬ ਦੇ ਲੋਕ ਜਾਣ ਚੁੱਕੇ ਨੇ ਕਿ ਜਦੋਂ ਕਾਲੀਦਾਰ ਰਹਿ ਆ ਪੰਜਾਬ ਦੇ ਅੰਦਰ ਜਦੋਂ ਕਾਂਗਰਸ ਪਾਰਟੀ ਨਹੀਂ ਪੰਜਾਬ ਦੇ ਅੰਦਰ ਜਦੋਂ ਭਾਜੀਪੀ ਪੰਜਾਬ ਦੇ ਅੰਦਰ ਰਹੀ ਤਾਂ ਉਸੇ ਸਮੇਂ ਸਮੇਂ ਸਿਰ ਪੰਜਾਬ ਦੇ ਅੰਦਰ ਜਿਹੜਾ ਹੈਗਾ ਨਸ਼ੇ ਦਾ ਵਪਾਰ ਵਧਿਆ ਪਰ ਪੰਜਾਬ ਨੂੰ ਬਰਬਾਦ ਕੀਤਾ ਪਰ ਲੇਕਿਨ ਅਸੀਂ ਬਿਲਕੁਲ ਕਮਿਟਿਡ ਆ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ ਪੰਜਾਬ ਦੇ ਅੰਦਰ ਨਸ਼ਾ ਪੈਡਲਰ ਜਿਹੜੇ ਲਗੇ ਨਸ਼ਾ ਤਸਕਰ ਉਹ ਜ਼ਿਲ੍ਹਾ ਦੇ ਅੰਦਰ ਜਾਣ ਕੇ ਔਰ ਜੇਕਰ ਕੋਈ ਜਿਹੜਾ ਇਹਨਾਂ ਨੂੰ ਨਸ਼ੇੜੀ ਬਣਾਇਆ ਜਿਹੜਾ ਵਿਚਾਰਕ ਨਸ਼ਾ ਕਰਨ ਤੇ ਲਾਇਆ ਤਾਂ ਉਹਦਾ ਅਸੀਂ ਮੁਫਤ ਦੇ ਅੰਦਰ ਹਸਪੀਟਲ ਦੇ ਅੰਦਰ ਲਾਜ ਕਰਾਂਗੇ ਸੋ ਦੋ ਵਿਵਸਥਾ ਨਾਲ ਪੰਜਾਬ ਦੇ ਅੰਦਰ ਬਣਾਇਆ ਨੇ ਇੱਕ ਜੇਲ ਬਣਾਈਆ ਔਰ ਦੂਜੀ ਹਸਪੀਟਲ ਬਣਾਈ ਨੇ ਜਿੱਥੇ ਜੇਲ ਆ ਉਥੇ ਨਸ਼ਾ ਤਸਕਰਾਂ ਦਾ ਇਲਾਜ ਹੋਊਗਾ ਨਸ਼ਾ ਤਸਕਰਾਂ ਨੂੰ ਜੇਜ ਪੇਟਾਂਗੇ ਔਰ ਜਿੱਥੇ ਵਿਚਾਰੇ ਜਿੱਦਾਂ ਤੋਂ ਜਿਹੜੇ ਮਾਸੂਮ ਲੋਕਾਂ ਨੂੰ ਨਸ਼ੇ ਦੀ ਲਤ ਲਾਈ ਆ ਉਥੇ ਉਹਦਾ ਇਲਾਜ ਕਰਾਂਗੇ ਸੋ ਬਿਲਕੁਲ ਕਿਸੇ ਦਿਨ ਕੋਈ ਵੀ ਬਦਕਰਾ ਨਹੀਂ ਕੀਤਾ ਜਾਊਗਾ ਬਲਕਿ ਸਭ ਨੂੰ ਜੋ ਸੰਧਾਨ ਬਾਬਾ ਸਾਹਿਬ ਇਬਰਾਹਿਮ ਮੀੜਕਰ ਜੀ ਨੇ ਬਣਾਇਆਗਾ ਉਹ ਉਸ ਦੇ ਤਹਿਤ ਜਿਹੜਾ ਇਨਸਾਫ ਦੇਵਾਂਗੇ ਔਰ ਜਿਹਨੂੰ ਸਜ਼ਾ ਦੇਣੀ ਆ ਸਜ਼ਾ ਦੇਵਾਂਗੇ ਔਰ ਜਿਹਨੂੰ ਜਿਹੜਾ ਹੈਗਾ ਇਲਾਜ ਕਰਨਾ ਉਹਦਾ ਸੀ ਇਲਾਜ ਵੀ ਕਰਾਂਗੇ ਸੋ ਬਿਲਕੁਲ ਇਥੋਂ ਪਤਾ ਉਹ ਲੱਗ ਗਿਆ ਕਿ ਅੱਜ ਪੰਜਾਬ ਦੇ ਅੰਦਰ ਸਾਰੀਆਂ ਪਾਰਟੀਆਂ ਇਕੱਠੀਆਂ ਲੱਗੀਆਂ ਜਦੋਂ ਪੰਜਾਬ ਪਿਛਲੀ ਵਿਧਾਨ ਸਭਾ ਸੀ ਉਦੋਂ ਕਹਿੰਦੇ ਸੀਗੇ ਵਿਧਾਨ ਸਭਾ ਦੇ ਅੰਦਰ ਕਹਿੰਦੇ ਹੁੰਦੇ ਸੀ ਕਿ ਚਾਚਾ ਭਤੀਜਾ ਦੀ ਸਰਕਾਰ ਕੰਮ ਕਰ ਰਹੀ ਹੈ ਔਰ ਉਸ ਤੋਂ ਪਹਿਲਾਂ ਜੀਜਾ ਸਾਹਿਬ ਦੀ ਸਰਕਾਰ ਕੰਮ ਕਰਦੀ ਸੀ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਅੰਦਰ ਆਮ ਲੋਕਾਂ ਦੀ ਸਰਕਾਰ ਆਈ ਆ ਇਹ ਤਾਂ ਚੰਦ ਪਰਿਵਾਰਾਂ ਦੀ ਸਰਕਾਰਾਂ ਪੰਜਾਬ ਚ ਰੰਜੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਕੱਲੇ-ਕੱਲੇ ਬੰਦੇ ਨੂੰ ਟਾਰਗੇਟ ਬਣਾ ਕੇ ਲੁੱਟਿਆਗਾ ਮੈਨੂੰ ਅੱਜ ਕੱਲ ਦੀ ਸਮਝ ਨਹੀਂ ਆਉਂਦੀ ਕਿ ਜਦੋਂ ਰਵਨੀਤ ਮਿੱਟੂ ਜੀ ਕਾਂਗਰਸ ਪਾਰਟੀ ਦੇ ਵਿੱਚ ਸੀ ਉਦੋਂ ਕਾਦੀ ਦਲ ਦੇ ਖਿਲਾਫ ਬੋਲਦੇ ਸੀ ਕਿ ਪੰਜਾਬ ਚਿੱਟੇ ਦਾ ਵਪਾਰ ਕਾਦੀ ਦਲ ਕਰ ਰਿਹਾ ਹੈਗਾ ਜਦੋਂ ਚੰਨੀ ਸਾਹਿਬ ਦੀ ਸਰਕਾਰ ਸੀ ਚੰਨੀ ਸਾਹਿਬ ਮੁੱਖ ਮੰਤਰੀ ਸੀ ਉਦੋਂ ਇਹ ਗੱਲ ਕਹਿੰਦੇ ਸੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਵੀ ਬਾਹਰ ਵੀ ਲੋਕਾਂ ਦੇ ਵਿੱਚ ਵੀ ਜਾ ਕੇ ਕਿ ਕਾਦੀ ਦਲ ਨੇ ਪੰਜਾਬ 'ਚ ਨਸ਼ਾ ਦਾ ਵਪਾਰ ਕੀਤਾ ਭਾਰਤੀ ਜਨਤਾ ਪਾਰਟੀ ਨੇ ਨਸ਼ਾ ਦਾ ਵਪਾਰ ਕੀਤਾ ਉਸ ਸਮੇਂ ਇਹਨਾਂ ਨੇ ਇੱਕ ਮੁਕਦਮਾ ਵੀ ਦਰਜ ਕੀਤਾ ਇੱਕ ਕੱਚਾ ਪਹਿਲਾ ਦਾ ਮੁਕਦਮਾ ਦਰਜ ਕਰਕੇ ਪੰਜਾਬ ਦੇ ਲੋਕਾਂ ਦੀ ਅਖਾਤ ਘੱਟਾ ਪਾਉਣ ਦਾ ਯਤਨ ਕੀਤਾ ਹੁਣ ਸਾਰੇ ਉਸੇ ਹਮਾਮ ਚਲੰਗੇ ਹੋਗੇ ਹੁਣ ਉਸੇ ਵਿਕਰਮ ਨੂੰ ਬਚਾਉਣ ਦੇ ਲਈ ਇਹ ਆਪਣੀਆਂ ਸਟੇਟਮੈਂਟਾਂ ਦੇ ਰਹੇ ਨੇ ਸੋ ਇੱਥੋਂ ਪਤਾ ਲੱਗਦਾਗਾ ਚਾਹੇ ਉਹ ਬਿੱਟੂ ਆ ਚਾਹੇ ਚਰਜੀਤ ਸਿੰਘ ਚੰਨੀ ਆ ਚਾਹੇ ਪ੍ਰਤਾਪ ਸਿੰਘ ਬਾਜਵਾਗਾ ਚਾਹੇ ਸ੍ਰੀਲ ਜਾਖੜਾ ਇਹ ਸਾਰੇ ਲੀਡਰ ਜਿਹੜੇ ਨੇਗੇ ਉਹ ਇੱਕੋ ਹੀ ਥਾਗੇ ਚੱਟੇ-ਵੱਟੇ ਨੇਗੇ ਸਾਰਿਆਂ ਨੇ ਆਪਣਾ ਸਮੇਂ-ਸਮੇਂ ਸਰ ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਯੋਗਦਾਨ ਪਾਇਆ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕੀਤਾ ਹਰ ਜਗ੍ਹਾ ਦੇ ਉੱਤੇ ਰਸਾ ਫਨਾਇਆ ਸੋ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਕਮਿਟਡ ਆ ਕਿਸੇ ਨੂੰ ਬਖਸ਼ਾਂਗੇ ਨਹੀਂ ਔਰ ਸਾਰਿਆਂ ਨੂੰ ਕਾਨੂੰਨ ਦੇ ਤਾਬਕ ਜੋ ਕਾਨੂੰਨ ਸਜ਼ਾ ਦੇਊਗਾ ਉਹਦੇ ਦੀ ਅਸੀਂ ਅੱਧੀ ਲੜਾਈ ਕਰੂਗਾ